ਇੱਥੇ ਨਵੀਆਂ ਕੋਠੀਆਂ ਪਾਉਂਦੇ ਆ, ਸੀਵਰੇਜ ਦਾ ਨਹੀਂ ਪ੍ਰਬੰਧ ਹੈਗਾ, ਉੱਥੇ ਆਪਾਂ ਇੱਕ ਤਾਂ ਇਹਦਾ ਫਲੈਸ਼ ਵਾਲਾ ਲਾ ਦਿੰਦੇ ਹੁੰਦੇ ਆ ਤੇ ਇੱਕ ਪਾਣੀ ਵਾਸਤੇ ਲਾ ਦਿੰਦੇ ਆ ਜੀ।
ਠੀਕ ਹੈ।
ਇਹ ਜਿਵੇਂ ਨਾਰਮਲੀ ਬਾਰਿਸ਼ ਦਾ ਪਾਣੀ ਹੈ ਨਾ, ਉਹਦੇ ਵਾਸਤੇ ਵੀ ਕੰਮ ਦੇ ਜਾਂਦੇ ਆ, ਜਾਂ ਆਪਣੇ ਨਹਾਉਣ ਧੋਣ ਦਾ ਪਾਣੀ, ਡੱਗਾਂ ਦਾ ਪਾਣੀ ਪਾਉਣਾਗਾ, ਕੱਪੜੇ ਧੋਣ ਦਾ ਪਾਣੀ, ਉਹਦੇ ਵਾਸਤੇ ਵੀ ਕੰਮ ਦੇ ਜਾਂਦਾ।
ਹਾਂਜੀ, ਠੀਕ ਹੈ।
ਕੰਮ ਆਪਣਾ ਇੱਕ ਦਿਨ ਦੀ ਹੁੰਦਾ।
ਬਸ ਜਿੱਦੇ ਤੁਸੀਂ ਟਾਈਮ ਦੇਤਾ ਵੀ ਇੰਨੀ ਤਰੀਕ ਨੂੰ ਲਾਵਾਂਗੇ, ਉਹਦੇ ਇੱਕ ਦਿਨ ਚ ਹੀ ਨਿਬੇੜ ਦੋਗੇ?
ਹਾਂਜੀ, ਇੱਕ ਦਿਨ। ਹਾਂਜੀ, ਸਵੇਰ ਅਸੀਂ ਬਾਗੇ, ਸ਼ਾਮ ਨੂੰ ਅਗਲੇ ਦਾ ਕੰਮ ਕੰਪਲੀਟ ਆ। ਬਾਈ ਜੀ ਨੱਕੇ ਵੀ ਹੁੰਦੇ ਆਪਣੇ ਕੋਲੇ, ਪੱਕੇ ਖਾਲ ਵਾਲੇ ਨੱਕੇ ਹੁੰਦੇ ਹੈਗੇ ਤੇ ਪੱਕੇ ਖਾਲ ਵਾਲੇ ਨੱਕੇ ਵੀ ਹੁੰਦੇ ਆ ਜੀ।
ਕਿਹੜੇ ਪ੍ਰੋਡਕਟ ਆ ਜਾਂਦੇ? ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਨਾ ਖੂਹੀਆਂ ਦੇ ਵਿੱਚ ਪੈਣ ਵਾਲੇ ਕੜੇ ਲੈ ਕੇ ਆਏ ਤੁਹਾਡੇ ਕੋਲੇ, ਤੇ ਜਿਨ੍ਹਾਂ ਦੀ ਕੁਆਲਿਟੀ ਬਹੁਤ ਵਧੀਆ ਤੇ ਬਹੁਤ ਪੁਰਾਣਾ ਬਾਈ ਹੋਰਾਂ ਦਾ ਕੰਮ ਹੈਗਾ, ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਤੇ ਲੋਕੇਸ਼ਨ ਦੱਸ ਦਈਏ ਪਹਿਲਾਂ ਆਪਾਂ।
ਬਾਈ ਜੀ ਆਪਾਂ ਆਪਣਾ ਰੋੜੀ ਪਿੰਡ ਆ, ਸਰਸਾ ਡਿਸਟ੍ਰਿਕਟ ਹਰਿਆਣਾ, ਸਰਦੂਲਗੜ੍ਹ ਦੇ ਕੋਲੇ।
ਠੀਕ ਹੈ ਬਾਈ। ਸਰਦੂਲਗੜ੍ਹ ਦੇ ਬਿਲਕੁਲ ਨਾਲ ਹੈ।
ਹਾਂਜੀ, ਸਰਦੂਲਗੜ੍ਹ ਆਪਾਂ ਨੂੰ ਬਾਰਡਰ ਤੇ ਆ, ਮੰਨੋ ਪੰਜਾਬ ਦੇ ਬਾਰਡਰ ਤੇ ਆ।
ਬਿਲਕੁਲ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ
ਬਾਈ ਜਿਹੜੇ ਖੂਹੀ ਵਾਲੇ ਕੜੇ ਬਣਾਉਣੇ ਆਪਾਂ, ਇਹ ਕਾਹਦੇ ਕਾਹਦੇ ਕੰਮ ਆਉਂਦੇ, ਕਿੱਥੇ ਮਤਲਬ ਇਹ ਲੱਗਦੇ ਨੇ?
ਹਾਂਜੀ ਬਾਈ ਜੀ ਇਹ ਜਿਵੇਂ ਨਾਰਮਲੀ ਬਾਰਿਸ਼ ਦਾ ਪਾਣੀ ਹੈ ਨਾ, ਉਹਦੇ ਵਾਸਤੇ ਵੀ ਕੰਮ ਦੇ ਜਾਂਦੇ ਆ, ਜਾਂ ਆਪਣੇ ਨਹਾਉਣ ਧੋਣ ਦਾ ਪਾਣੀ, ਡੱਗਾਂ ਦਾ ਪਾਣੀ ਪਾਉਣਾਗਾ, ਕੱਪੜੇ ਧੋਣ ਦਾ ਪਾਣੀ, ਉਹਦੇ ਵਾਸਤੇ ਵੀ ਕੰਮ ਦੇ ਜਾਂਦੇ ਆ ਸਿਸਟਮ।
ਹਾਂਜੀ, ਠੀਕ ਹੈ। ਠੀਕ ਹੈ ਜੀ।
ਤੇ ਆਪਣੇ ਫਲੈਸ਼ ਡੱਗ ਵੀ ਲੱਗ ਜਾਂਦੇ ਜੀ ਇਹਦੇ।
ਮਤਲਬ ਜਿਹੜੇ ਗਰੀਬ ਘਰਾਂ ਚਲੋ ਵਾਲੇ ਕੋਲੇ ਦੂਜਾ ਸਿਸਟਮ ਨਹੀਂ ਲਾਉਣ ਨੂੰ।
ਹਾਂ ਹਾਂ, ਜਿੱਥੇ ਨਵੀਆਂ ਕੋਠੀਆਂ ਪਾਉਂਦੇ ਆ, ਸੀਵਰੇਜ ਦਾ ਨਹੀਂ ਪ੍ਰਬੰਧ ਹੈਗਾ, ਉੱਥੇ ਆਪਾਂ ਇੱਕ ਤਾਂ ਇਹਦਾ ਫਲੈਸ਼ ਵਾਲਾ ਲਾ ਦਿੰਦੇ ਹੁੰਦੇ ਆ ਤੇ ਇੱਕ ਪਾਣੀ ਵਾਸਤੇ ਲਾ ਦਿੰਦੇ ਆ ਜੀ।
ਠੀਕ ਹੈ।
ਉਹ ਨਵੀਂ ਕੋਠੀ 'ਚ ਦੋ ਡੱਗ ਲਾ ਦਿੰਦੇ ਆ ਆਪਾਂ।
ਠੀਕ ਹੈ ਜੀ। ਠੀਕ ਹੈ, ਉਹਦੇ ਨਾਲ ਜੋ ਕੰਮ ਚੱਲਦੇ ਨਾਲ ਵੀ ਲੋੜ ਪੈਂਦੀ ਹੈ ਪਾਣੀ ਵਾਸਤੇ।
ਹਾਂਜੀ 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 ਹਾਂਜੀ
ਠੀਕ ਹੈ ਜੀ। ਤੇ ਬਾਈ ਇਹਦੀ ਕੀ ਮਜ਼ਬੂਤੀ ਰਹਿੰਦੀ ਹੈ ਤੇ ਕਿੰਨੀ ਇਹਦੀ ਗਾਰੰਟੀ ਰਹਿੰਦੀ ਹੈ, ਜੇ ਕਹਿ ਦਈਏ ਵੀ ਉਮਰ ਕਿੰਨੀ ਕੁ ਰਹਿੰਦੀ ਹੈ ਇਹਦੀ?
ਬਾਈ ਜੀ ਇਹਦਾ ਲਾਈਫ ਟਾਈਮ ਹੀ ਹੋ ਜਾਂਦਾ ਇੱਕ ਵਾਰੀ ਕੰਮ ਕਰਿਆ ਆਪਾਂ।
ਠੀਕ ਹੈ।
ਹਾਂਜੀ, ਜਦੋਂ ਭਰ ਗਿਆ ਦੂਰੀ ਵਾਰ ਸਾਫ਼ ਹੋ ਕੇ ਦੂਰੀ ਵਾਰ ਚੱਲ ਪੈਣਾ ਇਸਨੇ।
ਠੀਕ ਹੈ ਜੀ।
ਹਾਂਜੀ,
ਮੰਨ ਲਓ ਤਾਂ ਇਹ ਫਿਰ ਇਹਦੀ ਜਿਹੜੀਆਂ ਮੋਰੀਆਂ ਰੱਖੀਆਂ ਕਿ ਇਹਦਾ ਇੰਨਾ ਕੁ ਮਤਲਬ ਪਾਣੀ ਇਕੱਲਾ ਇਹ ਚੋਂ ਨਿਕਲ?
ਇਹਦੇ ਨਾਲ ਪਾਣੀ ਬਾਈ ਜੀ ਸਾਈਡਾਂ ਤੇ ਜਾਈ ਜਾਂਦਾ ਹੈ ਪਹਿਲਾ ਨੰਬਰ ਤਾਂ, ਕੁਛ ਚੱਕਣੇ ਕਰਨੇ ਤੇ ਖੂਹੀ ਵਿੱਚ ਪਾਉਣੇ ਵੀ ਸੌਖੇ ਇਹਦੇ ਨਾਲ ਸਾਨੂੰ।
ਠੀਕ ਹੈ। ਠੀਕ ਹੈ ਜੀ।
ਹਾਂਜੀ
ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਜਿਵੇਂ ਪਹਿਲਾਂ ਆਪਣੇ ਚਲੋ ਟੋਇਲਟ ਹੁੰਦੇ ਸੀ ਪੁਰਾਣੀਆਂ, ਉਹ ਤਰੀਕੇ ਦੇ ਲੋਕ ਸਿੱਧੇ ਪੱਟ ਲੈਂਦੇ ਸੀਗੇ, ਉਹ ਚੀਜ਼ ਵੀ ਬਣਾ ਸਕਦੇ ਆ, ਜਾਂ ਆਪਾਂ ਵਾਟਰ ਨੂੰ ਪਾਣੀ ਨੂੰ ਸਾਂਭਣ ਵਾਸਤੇ ਬਣਾਉਣਾ ਤਾਂ ਪਾਣੀ ਵਾਸਤੇ ਵੀ ਬਣਾ, ਥੱਲੇ ਇੱਟਾਂ ਰੋੜੇ ਪਾ ਕੇ ਇਹ ਚ ਸਾਈਡਾਂ ਤੋਂ, ਕਿਉਂਕਿ ਇਹਨੇ ਤਾਂ ਮੁੜ ਕੇ ਡਿੱਗਣੀ ਨਹੀਂ ਜਦੋਂ ਕਿਰਾ ਪੱਟ ਲਿਆ ਆਪਾਂ।
ਹਾਂਜੀ ਹਾਂਜੀ ਬਣਾ ਸਕਦੇ ਹਾਂ ਜੀ, ਬਣਾ ਸਕਦੇ ਹਾਂ। ਹਾਂਜੀ ਹਾਂਜੀ ਪਤਾ ਕੀ ਗੱਲ ਆ, ਜਿਹੜੀ ਕੱਚੀ ਖੂਹੀ ਹੁੰਦੀ ਆ ਉਹ ਨਾ ਟਿਕਾ ਡੇਕੀ ਬੰਦ ਹੁੰਦੀ ਆ, ਊਂ ਵੈਸੇ ਉਹਨੂੰ ਕੁਝ ਨਹੀਂ ਹੁੰਦਾ।
ਜੀ ਬਿਲਕੁਲ।
ਇਹ ਆਪਾਂ ਮੰਨੋ ਤੁਸੀਂ ਆਸੇ ਪਾਸੇ ਕੰਧਾਂ ਹੀ ਹੋ ਜਾਣਗੀਆਂ ਇਹਦੀਆਂ।
ਇਹਦਾ ਬਾਅਦ ਤੁਸੀਂ ਇੱਕ ਤਰ੍ਹਾਂ ਦੇ ਬੀਮ ਪਿੱਲਰ ਲਾਤੇ, ਸਪੋਰਟ ਦੇਤੀ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਕਿੰਨੇ ਦਿਨਾਂ 'ਚ ਇਹ ਆਪਾਂ ਜਿਵੇਂ ਅੱਜ ਕੋਈ ਬੰਦਾ ਲਵਾਉਣਾ ਚਾਹੁੰਦਾ?
ਬਾਈ ਜੀ ਇੱਕ ਤਾਂ ਟਾਈਮ ਦੇ ਹਿਸਾਬ ਤੇ ਹੁੰਦਾ ਗਾ ਇਹਦਾ, ਤੇ ਕੰਮ ਆਪਣਾ ਇੱਕ ਦਿਨ ਦੀ ਹੁੰਦਾ।
ਠੀਕ ਹੈ। ਬਸ ਜਿੱਦੇ ਤੁਸੀਂ ਟਾਈਮ ਦੇਤਾ ਵੀ ਇੰਨੀ ਤਰੀਕ ਨੂੰ ਲਾਵਾਂਗੇ, ਉਹਦੇ ਇੱਕ ਦਿਨ 'ਚ ਹੀ ਨਿਬੇੜ ਦੋਗੇ?
ਹਾਂਜੀ, ਇੱਕ ਦਿਨ। ਹਾਂਜੀ, ਸਵੇਰ ਅਸੀਂ ਬਾਗੇ, ਸ਼ਾਮ ਨੂੰ ਅਗਲੇ ਦਾ ਕੰਮ ਕੰਪਲੀਟ ਆ। ਅਸੀਂ ਡੱਗ ਲਾਉਣਾ ਬਾਈ ਜੀ, ਪਟਾਈ ਕਰਨੀ ਆ, ਤੇ ਬਾਅਦ ਚ ਜਿਹੜਾ ਕਨੈਕਸ਼ਨ ਦੇਣਾ ਇਸ ਨੂੰ ਪੈਪ ਵਗੈਰਾ, ਉਹ ਪਲੰਬਰ ਦਾ ਕੰਮ ਰਹਿ ਜਾਂਦਾ।
ਠੀਕ ਹੈ। ਉਹ ਪਲੰਬਰ ਦਾ ਕੰਮ ਆ।
ਹਾਂਜੀ
ਮਤਲਬ ਤੁਸੀਂ ਸਵੇਰ ਜੇ ਵਾਗੇ ਸ਼ਾਮ ਤੱਕ ਡੱਗ ਜਿਵੇਂ ਪੱਚੀ ਫੁੱਟ ਪੱਟਣਾ, ਉਹ ਪੱਟ ਕੇ ਆ ਸਾਰੇ ਕੜੇ ਪਾ ਕੇ ਫਾਈਨਲ ਕਰਕੇ ਆ ਜਾਂਦੇ।
ਹਾਂਜੀ, ਅਸੀਂ ਫਾਈਨਲ ਕਰ ਦਾਂਗੇ ਜੀ ਆਪਦਾ।
ਕਿਆ ਬਾਤ ਹੈ ਜੀ, ਬਹੁਤ ਵੱਡੀ ਗੱਲ ਹੈ।
ਹਾਂਜੀ
ਕੋਈ ਮਿਹਨਤੀ ਆ ਮੁੰਡੇ ਇਹ ਸਾਰੇ, ਸਾਰੀ ਟੀਮ ਇਹਨਾਂ ਦੀ ਬਹੁਤ ਮਿਹਨਤੀ ਆ। ਆਪਾਂ ਪਹਿਲਾਂ ਹੀ ਵੀਡੀਓ ਕਰੀ ਸੀਗੀ ਤੇ ਸਾਫ ਸੁਥਰਾ ਕੰਮ ਹੈਗਾ। ਤੇ ਬਾਈ ਇਹ ਚ ਕਿੰਨੇ ਕਿੰਨੇ ਸਾਈਜ਼ ਵਾਲੇ ਮਿਲ ਜਾਂਦੇ ਨੇ ਆਪਾਂ ਨੂੰ?
ਬਾਈ ਜੀ, ਢਾਈ ਫੁੱਟ ਹੀ ਹੁੰਦਾ ਇਹਦਾ ਸਾਈਜ਼, ਕਿਉਂਕਿ ਬਾਹਲਾ ਚੌੜਾ ਨਾ ਉਹ ਟੁੱਟਣ ਦਾ ਡਰ ਰਹਿੰਦਾ, ਇਹਦੀ ਡਾਟ ਨਹੀਂ ਬਣਦੀ ਬਾਹਲੇ ਚੌੜੇ ਦੀ ਸਹੀ।
ਸਾਰਾ ਢਾਈ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਇਹਦਾ ਢਾਈ ਫੁੱਟ ਦੀ ਸਾਈਜ਼ ਸਹੀ ਹੁੰਦਾ।
ਤੇ ਬਾਈ ਬਜਟ ਦੀ ਗੱਲ ਕਰੀਏ, ਕਿੰਨਾ ਕੁ ਖਰਚਾ ਪੈ ਜਾਂਦਾ ਆਪਾਂ ਨੂੰ?
ਇਹਦਾ ਬਾਈ ਜੀ ਤੁਸੀਂ ਮੰਨ ਕੇ ਚੱਲੋ ਸਾਢੇ ਗਿਆਰਾਂ ਹਜ਼ਾਰ ਰੁਪਏ ਪੱਚੀ ਫੁੱਟ ਦਾ ਅਸੀਂ ਪਿੰਡ ਪਿੰਡ ਚ ਲੈਂਦੇ ਆ।
ਠੀਕ ਹੈ,
ਸਾਢੇ ਗਿਆਰਾਂ ਹਜ਼ਾਰ ਹਜ਼ਾਰ ਤੋਂ ਬਾਅਦ ਚ ਜਿਹੜਾ ਕੋਈ ਸੱਤ ਸੌ ਰੁਪਏ ਦਾ ਪੱਥਰ ਆ, ਵੀ ਮੰਨੋ ਇਹਦਾ ਬਾਰਾਂ ਹਜ਼ਾਰ ਦੋ ਸੌ ਰੁਪਏ ਖਰਚਾ ਪਿੰਡ ਪਿੰਡ ਦਾ
ਠੀਕ ਹੈ, ਠੀਕ ਹੈ। ਉਸ ਤੋਂ ਬਾਅਦ ਬਸ ਇਹ ਆ ਵੀ ਜਿਹੜਾ ਭਾਈ ਏਰੀਆ ਉਹਦਾ ਕਿਰਾਇਆ ਲੱਗੂਗਾ।
ਕਿਰਾਇਆ ਲੱਗੂਗਾ ਜੀ। ਹਾਂ, ਜਿਵੇਂ ਬਾਹਲੀ ਦੂਰ ਵਗ ਵਗ ਜਾਂਦੇ ਆ ਜੀ ਅਸੀਂ, ਜਿਵੇਂ ਚਾਰ ਸੌ ਕਿਲੋਮੀਟਰ ਤੇ ਫੋਨ ਆ ਗਿਆ ਹਨਾ, ਅਗਲਾ ਕਹੂ ਵੀ ਕਿਰਾਇਆ ਤੁਹਾਡਾ ਘੱਟ ਬਣਦਾ, ਤੁਸੀਂ ਵੀ ਵੱਧ ਪੈਸੇ ਦੱਸੀ ਜਾਂਦੇ ਆ।
ਠੀਕ ਹੈ ਜੀ,
ਉਹਦੇ ਵਿੱਚ ਬਾਈ ਜੀ ਸਾਨੂੰ ਲੇਬਰ ਵੀ ਵੱਧ ਲਿਜਾਣੀ ਪੈਂਦੀ ਆ, ਜਦੋਂ ਬਾਹਲੀ ਦੂਰ ਜਾਂਦੇ ਆ ਉਹਦਾ ਥੋੜਾ ਲੇਬਰ ਦਾ ਵੀ ਖਰਚਾ ਵੱਧ ਜਾਂਦਾ।
ਠੀਕ ਹੈ ਜੀ। ਤੇ ਬਾਈ ਇਹ ਤਾਂ ਨਹੀਂ ਹੈਗਾ ਕਿਤੇ ਹੁਣ ਕੱਲ ਨੂੰ ਆਰਡਰ ਆ ਜਾਣ ਇਕੱਠੇ, ਮਾਲ ਕੱਚਾ ਨਾ ਹੋਵੇ, ਮਾਲ ਵਾਧੂ ਪਿਆ ਤੁਹਾਡੇ ਕੋਲ?
ਮਾਲ ਬਾਈ ਜੀ ਵਾਧੂ ਪਿਆ, ਉਧਰ ਵੀ ਆ ਮਾਲ, ਆਪਣੀ ਅੰਦਰ ਪਿੰਡ 'ਚ ਵੀ ਫੈਕਟਰੀ ਹੈ, ਉਧਰ ਵੀ ਆ ਮਾਲ।
ਠੀਕ ਹੈ, ਉਧਰ ਵੀ ਆ ਨਾ ਪੂਰਾ। ਠੀਕ ਹੈ, ਇਹ ਸੁੱਕੀ ਜਾਂਦਾ ਮਾਲ ਨਾਲ।
ਹਾਂਜੀ ਹਾਂਜੀ ਹਾਂਜੀ
ਕਿੰਨੇ ਕੁ ਦਿਨ ਲੈਂਦਾ ਬਾਈ ਸੁੱਕਣ ਤੇ ਆ, ਜਿਵੇਂ ਮਸਾਲਾ ਮਸੂਲਾ ਹਫ਼ਤੇ ਟਾਈਮ ਲੈ।
ਬਾਈ ਜੀ, ਹਫਤੇ ਦਾ ਟਾਈਮ ਲੈਂਦਾ ਏ। ਹਾਂਜੀ, ਕਿਉਂਕਿ ਤਰਾਈ ਵਗੈਰਾ ਸਾਰਾ ਕੁਝ ਵਧੀਆ ਕਰਨਾ ਪੈਂਦਾ।
ਠੀਕ ਹੈ ਜੀ।
ਹਾਂਜੀ,
ਤੇ ਬਾਈ ਆਹ ਦੇਖ ਦੋਸਤੋ ਦੇਖ ਸਕਦੇ ਹੋ ਸੀਮੈਂਟ ਵਗੈਰਾ ਤਰਤਾਲੀ ਗ੍ਰੇਡ ਦਾ ਬਾਈ ਉਹ ਨਹੀਂ ਵਰਤਦੇ ਨੇ, ਸਾਰਾ ਓਪੀਸੀ ਵਰਤਦੇ ਆ।
ਓਪੀਸੀ ਬਾਈ ਜੀ, ਹਾਂ, ਸੀਮੈਂਟ ਓਪੀਸੀ ਪਾਉਣੇ ਆ
ਤੇ ਇਧਰੋਂ ਰੇਤਾ ਬਜਰੀ ਵੀ ਪੂਰਾ ਵਧੀਆ, ਇੱਕ ਨੰਬਰ ਕੁਆਲਿਟੀ ਜਿਹੜੀ ਬਾਈ ਹੋਰੀ ਵਰਤਦੇ ਨੇ। ਇਸ ਤੋਂ ਇਲਾਵਾ ਬਾਈ ਹੋਰ ਕਿਹੜੇ ਕਿਹੜੇ ਪ੍ਰੋਡਕਟ ਆਏ ਨੇ?
ਬਾਈ ਜੀ। ਨੱਕੇ ਵੀ ਹੁੰਦੇ ਆਪਣੇ ਕੋਲੇ, ਹਾਂ, ਕੱਚੇ ਖਾਲ ਵਾਲੇ ਨੱਕੇ ਹੁੰਦੇ ਹੈਗੇ।
ਠੀਕ ਹੈ ਜੀ, ਕਿਸਾਨਾਂ ਲਈ ਨੱਕੇ ਵੀ ਮਿਲਦੇ ਨੇ। ਠੀਕ ਹੈ ਜੀ,
ਹਾਂ, ਤੇ ਪੱਕੇ ਖਾਲ ਵਾਲੇ ਨੱਕੇ ਵੀ ਹੁੰਦੇ ਆ ਜੀ, ਤੇ ਪੋਲ ਕਹਿੰਦੇ ਨੇ ਜਿਹਨੂੰ ਆਪਾਂ, ਖੰਭੇ ਖੰਭੇ ਵੀ ਹੁੰਦੇ ਆ ਜੀ।
ਠੀਕ ਹੈ ਜੀ, ਬਿਲਕੁਲ ਜੀ, ਠੀਕ ਹੈ ਜੀ। ਤੇ ਆ ਤੁਸੀਂ ਦੇਖ ਸਕਦੇ ਹੋ ਜਮਾਂ ਬਿਲਕੁਲ ਬੰਦ। ਮਤਲਬ ਅੱਜ ਦੇ ਟਾਈਮ ਤਾਂ ਕਹਿੰਦੇ ਹੁੰਦਾ ਵੀ ਹਰ ਇੱਕ ਚੀਜ਼ ਦੀ ਟੈਕਨੀਕ ਆ ਰਹੀ ਹੈਗੀ, ਤੇ ਨਾਲ ਦੀ ਨਾਲ ਬੰਦ, ਨਾਲ ਦੀ ਨਾਲ ਖੋਲੋ, ਤੇ ਵਧੀਆ ਕੁਆਲਿਟੀ ਦੇ ਸਫਾਈ ਵਾਲੇ ਬਾਈ ਹੋਰੀ ਨੱਕੇ ਬਣਾਉਂਦੇ ਨੇ।
ਹਾਂਜੀ ਹਾਂਜੀ
ਤੇ ਜਿਹੜੀ ਗੱਲ ਕਰੀ ਸੀ ਕੜਿਆਂ ਦੀ, ਕੜਿਆਂ 'ਤੇ ਬਾਈ ਹੋਰ ਕੋਈ ਜਾਣਕਾਰੀ, ਕੋਈ ਕੋਈ ਤੁਹਾਨੂੰ ਜਿਵੇਂ ਸਵਾਲ ਆਉਂਦੇ ਆ, ਕਿਉਂਕਿ ਆਪਾਂ ਪਹਿਲਾਂ ਹੀ ਵੀਡੀਓ ਕਰੀ ਸੀ, ਕੋਈ ਪੁੱਛਦਾ ਅਗਲਾ ਵੀ ਯਾਰ ਸਾਨੂੰ ਆਹ ਚੀਜ਼ ਦੀ ਕਿੱਥੇ ਕਿੱਥੇ ਸ਼ਹਿਰਾਂ 'ਚ ਪਿੰਡਾਂ 'ਚ ਸਾਰੇ ਕਿਤੇ ਮਤਲਬ।
ਹਾਂਜੀ ਹਾਂਜੀ ਹਾਂ ਬਾਈ ਜੀ, ਜਿੱਥੋਂ ਵੀ ਫੋਨ ਆ ਜੇ ਆਪਾਂ ਉੱਥੇ ਹੀ ਕੰਮ ਕਰਾਂਗੇ, ਅਗਲਾ ਕੰਮ ਕਰਾਉਣ ਵਾਲਾ ਹੋਣਾ ਚਾਹੀਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ
ਅਖੀਰ ਤੇ ਆਪਣਾ ਲੋਕੇਸ਼ਨ ਵੀ ਦੱਸ ਦਿਓ ਤੇ ਮੋਬਾਈਲ ਨੰਬਰ ਦੱਸ ਦਿਓ
ਬਾਈ ਜੀ, ਲੋਕੇਸ਼ਨ ਆਪਣਾ ਪਿੰਡ ਰੋੜੀ, ਰੋੜੀ ਹਰਿਆਣਾ, ਜ਼ਿਲ੍ਹਾ ਸਿਰਸਾ, ਸਿਰਸਾ ਹਰਿਆਣਾ।
ਜੀ।
ਤੇ ਇੱਧਰ ਸਰਦੂਲਗੜ੍ਹ ਆ ਜਾਂਦਾ ਗਾ, ਇੱਧਰ ਨਾਲ ਪਿੰਡ ਛੋਟੇ ਪਿੰਡ ਆ ਜਾਂਦੇ ਆ ਫੱਗੂ, ਜਿਵੇਂ ਫੱਗੂ ਹੋ ਗਿਆ, ਅੱਗੇ ਕਾਲਿਆਂ ਨੂੰ ਸੜਕ ਵਗ ਜਾਂਦੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ, ਨੰਬਰ ਦੱਸ ਦਿਓ ਆਪਣਾ ਜੀ।
ਹਾਂਜੀ, ਅਠਾਨਵੇਂ ਇੱਕ ਸੌ ਛਿਹੱਤਰ ਪੂਰਾ ਸੱਤ ਸੌ ਇੱਕੀ ਜੀ, ਇੱਕੀ।
ਪੂਰਾ ਸੱਤ ਸੌ ਇੱਕੀ।
ਹਾਂਜੀ।
ਤੇ ਲਓ ਵੀ ਦੋਸਤੋ, ਜੇਕਰ ਕੋਈ ਵੀ ਖੂਹੀ ਬਣਵਾਉਣੀ ਆ, ਸਭ ਤੋਂ ਵੱਡੀ ਗੱਲ ਤੁਸੀਂ ਅੱਜ ਫੋਨ ਕਰਤਾ ਬਾਈ ਹੋਰਾਂ ਨੂੰ, ਮੰਨ ਲਓ ਪਰਸੋਂ ਦਾ ਸਮਾਂ ਦੇਤਾ, ਤਾਂ ਪਰਸੋਂ ਇੱਕ ਦਿਨ 'ਚ ਸ਼ਾਮ ਨੂੰ ਤੁਹਾਡਾ ਕੰਮ ਖਤਮ ਆ। ਇਹ ਨਹੀਂ ਹੈਗਾ ਵੀ ਤਿੰਨ ਦਿਨ ਤੱਕ ਲਈ ਖੂਹੀ ਪੱਟੀ ਜਾਣਗੇ। ਟੀਮ ਪੂਰੀ ਵਧੀਆ ਗਈ। ਤੇ ਸਭ ਤੋਂ ਵੱਡੀ ਗੱਲ ਵੀ ਪਿੰਡਾਂ ਦੇ ਨੌਜਵਾਨ ਆ ਜਿਹਨਾਂ ਨੇ ਕੰਮ ਸ਼ੁਰੂ ਕੀਤਾ, ਆਪਾਂ ਸਪੋਰਟ ਜ਼ਰੂਰ ਕਰੀਏ। ਤੇ ਬਹੁਤ ਮਿਹਨਤੀ ਮੁੰਡੇ ਨੇ, ਪਹਿਲਾਂ ਵੀ ਵੀਡੀਓ ਕਰੀ ਸੀ ਤੇ ਕੋਈ ਵੀ ਕੰਪਲੇਂਟ ਨਹੀਂ, ਇੱਕ ਨੰਬਰ ਕੰਮ ਕਰਦੇ ਆ, ਪੂਰਾ ਰਿਜ਼ਲਟ ਵਧੀਆ ਇਹਨਾਂ ਦਾ। ਧੰਨਵਾਦ ਦੋਸਤੋ।